ਸਰ, ਇੱਕ ਮਿੰਟ ਛੋੜ ਕਰ ਲੈਣ ਤੋਂ ਬਾਅਦ 'ਚ ਕਰ ਲੈਂਦੇ।
ਇਹਨਾਂ ਦੇ ਸਰ ਤੋਂ ਪਹਿਲਾਂ ਵੀ ਮਾਮਲੇ ਦਰਜ ਹੈ ਜੀ?
ਹਾਂਜੀ।
ਪਹਿਲਾਂ ਵੀ ਮਾਮਲੇ ਦਰਜ ਹੈ?
ਨਹੀਂ, ਇਹਨਾਂ ਜੋ ਦੱਸਣ ਮੁਤਾਬਕ ਤੇ ਰਿਕਾਰਡ ਹੋਣੇ ਚਾਹੀਦੇ।
Sir, next.
ਤੇਰਾ ਕੈਮਰਾ ਅੱਗੇ ਆਉਂਦਾ ਸਭ ਤੋਂ।
ਸਰ, ਨੈਕਸਟ ਕਰੋ ਯਾਰ।
ਇਹ ਡਰੋਨ ਰਿਕਵਰ ਹੋਇਆ ਸੀ 6 ਤਰੀਕ ਨੂੰ ਸਵੇਰੇ, 6/3 ਨੂੰ BSF ਤੇ ANTF ਦੀ ਟੀਮ ਦੇ ਵੱਲੋਂ ਸਵੇਰੇ ਸਰਚ ਅਭਿਆਨ ਚਲਾਇਆ ਗਿਆ ਸੀ, ਜਿਹਦੇ ਵਿੱਚ ਡਰੋਨ ਤੇ ਲਗਭਗ 2.75 ਕਿਲੋ ਹੈਰੋਇਨ ਜਿਹੜੀ ਉਹ ਰਿਕਵਰ ਹੋਈ ਸੀ। ਇਹ ਮੈਂ ਪਰਿਵਾਰ ਪਹਿਲਾਂ ਗਲਤ ਕੰਮਾਂ 'ਚ ਪੈ ਗਏ ਤੇ ਫਿਰ।
ਮੈਂ ਕਿਹਾ ਸ਼ਾਇਦ ਇਹ ਪਹਿਲਾਂ ਹੀ ਮਾਮਲੇ ਦਰਜ ਕੋਈ ਪ੍ਰਾਪਰਟੀ ਵਗੈਰਾ ਬਣਾਈ ਹੋਵੇ ਆਪਣੇ?
ਨਹੀਂ, ਪਹਿਲਾਂ ਨਹੀਂ ਦਰਜ ਹੈਗਾ। ਨਹੀਂ।
With battery and
photograph ਵੀ ਹੈਗੀਆਂ ਨੇ, ਮੈਂ ਤੁਹਾਨੂੰ ਦਿਖਾ ਦਿਆਂ।
ਹੈਰੋਇਨ ਜਿਹੜੀ ਆ ਪਾਕਿਸਤਾਨ ਤੋਂ ਮੰਗਵਾਉਂਦੇ ਸੀਗੇ, ਤਾਂ ਇਹ ਉਹ ਦੋਸ਼ੀ ਨੇ ਜਿਹੜੇ ਮਾਛੀਵਾੜਾ ਰਹਿਣ ਵਾਲੇ ਨੇ ਔਰ ਜਿਹੜੀ ਇਹ ਭਾਰੀ ਮਾਤਰਾ ਵਿੱਚ
ਯਾਰ ਰੋਹਿਤ, ਇੰਨਾ ਵੀ ਅੱਗੇ ਨਾ ਜਾ, ਇੰਨਾ ਵੀ ਅੱਗੇ ਨਾ ਕਰ, ਐਵੇਂ ਨਾ ਕਰ, ਫਿਰ ਨਹੀਂ ਚੰਗਾ ਲੱਗਦਾ ਬੰਦਾ।
ਪਿੱਛੇ ਸੇ ਕਰੋ ਸਾਥ ਨਹੀਂ।
ਹਾਂ ਸਾਰੇ।
ਸਰ, ਇਸ ਤਰ੍ਹਾਂ ਸਾਰੇ ਪਾਸੇ ਇਸ ਤਰ੍ਹਾਂ ਘੁਮਾ ਦੇਣਾ ਸਾਰਿਆਂ ਨੂੰ।
ਐਵੇਂ ਨਾ ਕਰ ਫਿਰ।
ਇਹੀ ਹੈ।
ਛੋਟੇ, ਕਾਹਲੀ ਨਾ ਕਰੋ ਯਾਰ।
ਇਹ ਡਰੋਨ ਰਿਕਵਰ ਹੋਇਆ ਸੀ 6 ਤਰੀਕ ਨੂੰ ਸਵੇਰੇ, 6/3 ਨੂੰ BSF ਤੇ ANTF ਦੀ ਟੀਮ ਦੇ ਵੱਲੋਂ ਸਵੇਰੇ ਸਰਚ ਅਭਿਆਨ ਚਲਾਇਆ ਗਿਆ ਸੀ, ਜਿਹਦੇ ਵਿੱਚ ਡਰੋਨ ਤੇ ਲਗਭਗ 2.75 ਕਿਲੋ ਹੈਰੋਇਨ ਜਿਹੜੀ ਉਹ ਰਿਕਵਰ ਹੋਈ ਸੀ। ਇਹ ਜਿਹੜਾ ਹੁਣ ਮਾਲਖਾਨੇ 'ਚ ਜਮ੍ਹਾਂ ਹੈ।
ਕਰਕੇ ਬੈਠ ਸ਼ੁਰੂ।
ਅਸੀਂ ਤੁਹਾਨੂੰ
ਅੱਗੇ ਆ ਜਾ ਭਾਈ।
ਸਿੱਧੂ ਪਿੱਛੋਂ, ਸਿੱਧੂ ਪਿੱਛੋਂ।
ਨੂੰ ਅੱਗੇ ਲਿਆਣਾ ਮਾੜਾ ਜਿਹਾ।
ਹਾਂ, ਦੋਸ਼ੀ ਆਪਾਂ ਲੱਗ ਰਹੇ।
ਪਿੱਛੇ ਲੈ ਚਲੋ, ਪਿੱਛੇ ਲੈ ਚਲੋ।
ਵੱਲੋਂ
ਪੰਜਾਬ ਪੁਲਿਸ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਦੀ ਕਾਰਵਾਈ ਚੱਲ ਰਹੀ ਹੈ, ਉਸੇ ਦੀ ਲੜੀ ਵਿੱਚ ANTF ਅਤੇ BSF ਦੇ ਵੱਲੋਂ ਇੱਕ ਸਾਂਝੇ ਆਪਰੇਸ਼ਨ ਦੇ ਵਿੱਚ ਲਗਭਗ 3 ਕਿਲੋ 400 ਗ੍ਰਾਮ ਦੇ ਕਰੀਬ ਜਿਹੜੀ ਹੈਰੋਇਨ ਰਿਕਵਰ ਕੀਤੀ ਗਈ ਹੈ। ਜੋ ਇਸ ਦੇ ਵਿੱਚ ਡਿਟੇਲ ਇਸ ਤਰ੍ਹਾਂ ਹੈ ਕਿ ਮਿਤੀ 5/3/2025 ਨੂੰ ਇਹਦੀ ਦਰਮਿਆਨੀ ਰਾਤ BSF ਅਤੇ ANTF ਦੇ ਵੱਲੋਂ ਪੈਟਰੋਲਿੰਗ ਕੀਤੀ ਜਾ ਰਹੀ ਸੀ ਪਿੰਡ ਖੁੰਦੜ ਉਤਾੜ ਮਮਦੋਟ ਦਾ ਏਰੀਆ, ਤੇ ਉਹਦੇ ਵਿੱਚ ਕੁਝ ਮੂਵਮੈਂਟਸ ਜਿਹੜੀਆਂ ਉਹ ਸ਼ੱਕੀ ਮੂਵਮੈਂਟਸ ਜਿਹੜੀਆਂ ਉਹ ਨੋਟ ਹੋਈਆਂ, ਤੇ ਉਸੇ ਦੇ ਚੱਲਦਿਆਂ ਜਿਹੜੀ ਇਹ ਸਾਰੀ ਰਾਤ ਜਿਹੜਾ ਹੈ ਸਰਚ ਆਪਰੇਸ਼ਨ ਚੱਲਦਾ ਰਿਹਾ, ਤੇ ਮਾਰਨਿੰਗ ਜਦੋਂ ਇਹਦੇ ਵਿੱਚ BSF ਤੇ ANTF ਨੂੰ ਇੱਕ ਵੱਡੇ ਪੇਲੋਡ, ਹੈਵੀ ਪੇਲੋਡ ਵਾਲਾ ਇੱਕ ਡਰੋਨ ਅਤੇ 2.700 ਗ੍ਰਾਮ ਦੇ ਕਰੀਬ ਜਿਹੜੀ ਇੱਕ ਹੈਰੋਇਨ ਜਿਹੜੀ ਆ ਉੱਥੋਂ ਡਿੱਗੀ ਹੋਈ ਮਿਲੀ। ਜੋ ਇਸ ਕੇਸ ਨੂੰ ਟੈਕਨੀਕਲੀ ਜਿਹੜਾ ਉਹ ਅਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਟਰੇਸ ਕਰਨ ਦੀ ਜਿਹੜੀ ਆ ANTF ਦੇ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ। ਉਸੇ ਦੇ ਕੋਸ਼ਿਸ਼ ਦੇ ਚੱਲਦਿਆਂ ਅਸੀਂ ਇਸ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਇੱਕ ਦਾ ਨਾਮ ਹੈ ਜੋਗਿੰਦਰ ਸਿੰਘ ਅਤੇ ਦੂਸਰੇ ਦਾ ਨਾਮ ਹੈ ਜੱਜ ਸਿੰਘ। ਦੋਨੋਂ ਪਿੰਡ ਮਾਛੀਵਾੜਾ ਸਦਰ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ। ਇਹਨਾਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਦੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਤਾਂ ਇਹਨਾਂ ਦੇ ਕੋਲੋਂ 700 ਗ੍ਰਾਮ ਹੈਰੋਇਨ ਜਿਹੜੀ ਆ ਹੋਰ ਰਿਕਵਰ ਕੀਤੀ ਗਈ। ਸੋ ਇਹਦੇ ਸਬੰਧ ਦੇ ਵਿੱਚ ਅਸੀਂ ਇੱਕ ਕੇਸ ਜਦੋਂ ਡਰੋਨ ਦੀ ਰਿਕਵਰੀ ਹੋਈ ਹੈ, ਉਦੋਂ ਅਸੀਂ FIR number 65 ਮਿਤੀ 7/3/2025 NDPS act ਅਤੇ ਏਅਰਕ੍ਰਾਫਟ ਐਕਟ ਦੇ ਤਹਿਤ ਅਸੀਂ ਜਿਹੜਾ ਕੇਸ ਰਜਿਸਟਰ ਕੀਤਾ। ਉਸ ਤੋਂ ਬਾਅਦ ਦੁਬਾਰਾ ਜਦੋਂ 700 ਗ੍ਰਾਮ ਹੈਰੋਇਨ ਰਿਕਵਰ ਹੋਈ ਤਾਂ 67 ਨੰਬਰ FIR ਜਿਹੜੀ NDPS act ਤਹਿਤ ਹੀ ANTF ਥਾਣਾ ਮੋਹਾਲੀ ਜਿਹੜਾ ਕੇਸ ਰਜਿਸਟਰ ਕੀਤਾ ਗਿਆ। ਜੋ ਇਹ ਦੋਨੋਂ ਦੋਸ਼ੀ ਜਿਹੜੇ, ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਆਈ ਹੈ ਕਿ ਇਹ ਦੋਨੋਂ ਦੋਸ਼ੀ ਜਿਹੜੇ ਆ ਪਿਛਲੇ 1-2 ਮਹੀਨਿਆਂ ਤੋਂ ਪਾਕਿਸਤਾਨ ਦੇ ਸਮਗਲਰਸ ਦੇ ਕੰਟੈਕਟ ਵਿੱਚ ਸੀ ਤੇ ਇਹਨਾਂ ਨੇ ਪੰਜ ਛੇ ਵਾਰ ਜਿਹੜੇ ਇਹ ਪਹਿਲਾਂ ਇਹ ਹੈਰੋਇਨ ਜਿਹੜੀ ਆ ਉਹ ਮੰਗਵਾ ਚੁੱਕੇ ਨੇ। ਤੇ ਇਹਨਾਂ ਦੇ ਕੁਝ ਹੋਰ ਵੀ ਸਾਥੀ ਇਹਨਾਂ ਦੇ ਨਾਂ ਰਿਵੀਲ ਕੀਤੇ ਨੇ, ਜਿਨ੍ਹਾਂ ਨੂੰ ਅਸੀਂ ਜਿਹੜਾ ਜਲਦੀ ਗ੍ਰਿਫਤਾਰ ਕਰ ਲਾਂਗੇ। ਸੋ ਇਹਨਾਂ ਵੱਲੋਂ ਜਿਹੜੀ ਭਾਰੀ ਮਾਤਰਾ ਵਿੱਚ ਹੈਰੋਇਨ ਮੰਗਵਾਉਣ ਦਾ ਕੰਮ ਸੀ, ਅਸੀਂ ਸਾਂਝੇ ਆਪਰੇਸ਼ਨ ਦੌਰਾਨ ਜਿਹੜਾ ਇਹਨਾਂ ਨੂੰ ਕਾਬੂ ਕਰ ਲਿਆ, ਇਹ ਇੱਕ ਸਾਡੇ ਵਾਸਤੇ ਇੱਕ ਵੱਡੀ ਸਫਲਤਾ ਹੈ ਤੇ ਜੋ ਨਸ਼ਿਆਂ ਦੇ ਵਿਰੁੱਧ ਯੁੱਧ ਚੱਲ ਰਿਹਾ ਹੈ, ਉਹਦੇ ਵਿੱਚ ਵੀ ਇੱਕ ਅੱਛੀ ਸਫਲਤਾ ਹੈ।
ਸਰ, ਇਹ ਜਿਹੜੀ ਹੈਰੋਇਨ ਹੈ, ਕਿੱਥੇ ਦੇ ਰਹੇ ਸੀ?
ਬਿਲਕੁਲ ਜੀ, ਜਿੱਥੇ ਸਪਲਾਈ ਦੇ ਰਹੇ ਸੀ, ਇਹ ਕੱਲ੍ਹ ਹੀ ਗ੍ਰਿਫਤਾਰ ਹੋਇਆ, ਉਹ ਵੀ ਜਿਹੜਾ ਉਹਨਾਂ ਨੂੰ ਵੀ ਉਹਦੇ ਤੇ ਵੀ ਇਨਵੈਸਟੀਗੇਸ਼ਨ ਤੇ ਵਰਕ ਕੀਤਾ ਜਾ ਰਿਹਾ।
ਤਾਂ ਇਹ ਜਿਹੜੀ ਹੋ ਰਹੀ ਸੀ, ਜਿਹੜੇ ਨੰਬਰ ਪਾਕਿਸਤਾਨ ਦੇ ਨਾਲ ਜੇ ਸਮਗਲਰ ਸੀਗੇ, ਉਹ ਕਿਵੇਂ ਸਰ?
ਹਾਂਜੀ, ਇਹ ਕੋਈ ਇਦਾਂ ਹੀ ਵਰਚੁਅਲ ਨੰਬਰ, WhatsApp number, ਇਹ ਇਹਨਾਂ ਦਾ ਹੀ ਉਪਯੋਗ ਕਰਕੇ ਜਿਹੜਾ ਗੱਲ ਕਰਦੇ ਸੀ। ਕੱਲ੍ਹ ਇਹਨਾਂ ਦੀ ਅਰੈਸਟ ਹੋਈ ਹੈ। ਅਸੀਂ ਸਾਰੇ ਜਿਹੜੀ ਜਿਹਨੂੰ ਕਹਿੰਦੇ ਕਿ ਬੈਕਵਰਡ ਲਿੰਕਸ, ਫਾਰਵਰਡ ਲਿੰਕਸ, ਇਹ ਸਾਰਿਆਂ ਨੂੰ ਟਰੇਸ ਆਊਟ ਕੀਤਾ ਜਾਵੇਗਾ, ਸਾਰਿਆਂ ਨੂੰ ਇਸ ਕੜੀ ਦੇ ਵਿੱਚ ਜੋੜਿਆ ਜਾਏਗਾ।